ਤਸਵੀਰਾਂ ਨੇ ਪਿੰਡ ਗੁਣਾਚੋਰ ਸਥਿਤ ਖੁਰਾਣਾ ਸਵੀਟ ਸ਼ਾਪ ਦੀਆਂ, ਜਿੱਥੇ ਇੱਕ ਵਿਅਕਤੀ ਵੱਲੋਂ ਸਵੀਟ ਸ਼ਾਪ ਦੀ ਜੰਮ ਕੇ ਭੰਨਤੋੜ ਕੀਤੀ ਗਈ ਹੈ। ਖੁਰਾਣਾ ਸਵੀਟ ਸ਼ਾਪ ਦੇ ਮਾਲਕ ਇੰਦਰਜੀਤ ਖੁਰਾਣਾ ਨੇ ਦੱਸਿਆ ਕਿ ਪਿੰਡ ਦਾ ਹੀ ਇੱਕ ਵਿਅਕਤੀ ਟਾਂਡੀ ਹੈ, ਜਿਸ ਵੱਲੋਂ ਇਰਾਦੇ ਕਤਲ ਨਾਲ ਦੁਕਾਨ ਤੇ ਹਮਲਾ ਕੀਤਾ ਗਿਆ, ਪਰ ਉਸ ਵੇਲੇ ਦੁਕਾਨ ਵਿੱਚ ਮੌਜੂਦ ਨਾ ਹੋਣ ਕਾਰਨ ਹਮਲਾਵਰ ਆਪਣੇ ਮਨਸੂਬਿਆਂ ਵਿੱਚ ਸਫਲ ਨਾ ਹੋ ਸਕਿਆ। ਪੀੜਤ ਇੰਦਰਜੀਤ ਖੁਰਾਣਾ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਬਾਬਤ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਮੈਂ ਇੰਦਰਜੀਤ ਖੁਰਾਨਾ, ਗੁਣਾਚੌਰ ਤੋਂ ਜਿਹੜੀ ਹਲਵਾਈ ਦੀ ਦੁਕਾਨ ਕਰਦਾ ਹਾਂ। ਰਾਤੀ ਨਾ ਦੁਕਾਨ ਦੇ ਉੱਤੇ ਸਾਡੇ ਪਿੰਡ ਦਾ ਇੱਕ ਮੁੰਡਾ, ਜਿਹਦਾ ਨਾਮ ਕਿਆ ਉਹ ਟਾਂਡੀ ਕਹਿੰਦੇ ਆ, ਉਹਨੇ ਆ ਕੇ ਨਾ ਦੁਕਾਨ ਦੇ ਉੱਤੇ ਹਮਲਾ ਕਰ ਦਿੱਤਾ ਤੇ ਮੈਨੂੰ ਮਾਰਨ ਦੇ ਇਰਾਦੇ ਨਾਲ ਉਹ ਆਇਆ ਸੀ ਤੇ ਮੇਰੇ ਬੱਚਿਆਂ ਦੇ ਉੱਤੇ ਵੀ ਹਮਲਾ ਕੀਤਾ ਤੇ ਜਿੰਨਾ ਵੀ ਸਾਡੇ ਡਿਸਪਲੇ ਕਾਊਂਟਰ ਲੱਗੇ ਹੋਏ ਸੀ, ਬਾਹਰ ਫਰੰਟ ਗਲਾਸ ਸੀਗਾ, ਸਾਰਾ ਤੋੜ ਗਿਆ। ਆਈਸਕ੍ਰੀਮਾਂ ਫਰਿੱਜਾਂ ਦੇ ਗਲਾਸ ਗਲੂਸ ਤੋੜ ਗਿਆ ਤੇ ਬਟ ਮੈਂ ਇੱਥੇ ਹੈ ਨਹੀਂ ਸੀਗਾ, ਤਦ ਕਰਕੇ ਮੇਰਾ ਬਚਾਅ ਹੋ ਗਿਆ। ਮੇਰੇ ਬੱਚਿਆਂ ਨੂੰ ਕਹਿੰਦਾ ਸੀ, ਅੱਜ ਤੁਹਾਡੇ ਬਾਪ ਨੂੰ ਮੈਂ ਛੱਡ ਕੇ ਮਾਰ ਕੇ ਜਾਣਾ ਹੈ। ਇਰਾਦੇ ਕਤਲ ਨਾਲ ਇੱਥੇ ਉਹ ਪਹੁੰਚਿਆ। ਆਪਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਿਆ ਜਾਵੇ।
ਸਰ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ ਜੀ?
ਪ੍ਰਸ਼ਾਸਨ ਤੋਂ ਬਸ ਇਨਸਾਫ ਦੀ ਮੰਗ ਕਰਦੇ ਹਾਂ।
ਤਸਵੀਰਾਂ ਨੇ ਪਿੰਡ ਗੁਣਾਚੋਰ ਸਥਿਤ ਖੁਰਾਣਾ ਸਵੀਟ ਸ਼ਾਪ ਦੀਆਂ, ਜਿੱਥੇ ਇੱਕ ਵਿਅਕਤੀ ਵੱਲੋਂ ਸਵੀਟ ਸ਼ਾਪ ਦੀ ਜੰਮ ਕੇ ਭੰਨਤੋੜ ਕੀਤੀ ਗਈ ਹੈ। ਖੁਰਾਣਾ ਸਵੀਟ ਸ਼ਾਪ ਦੇ ਮਾਲਕ ਇੰਦਰਜੀਤ ਖੁਰਾਣਾ ਨੇ ਦੱਸਿਆ ਕਿ ਪਿੰਡ ਦਾ ਹੀ ਇੱਕ ਵਿਅਕਤੀ ਟਾਂਡੀ ਹੈ, ਜਿਸ ਵੱਲੋਂ ਇਰਾਦੇ ਕਤਲ ਨਾਲ ਦੁਕਾਨ ਤੇ ਹਮਲਾ ਕੀਤਾ ਗਿਆ, ਪਰ ਉਸ ਵੇਲੇ ਦੁਕਾਨ ਵਿੱਚ ਮੌਜੂਦ ਨਾ ਹੋਣ ਕਾਰਨ ਹਮਲਾਵਰ ਆਪਣੇ ਮਨਸੂਬਿਆਂ ਵਿੱਚ ਸਫਲ ਨਾ ਹੋ ਸਕਿਆ। ਪੀੜਤ ਇੰਦਰਜੀਤ ਖੁਰਾਣਾ ਨੇ ਦੱਸਿਆ ਕਿ ਉਹਨਾਂ ਵੱਲੋਂ ਇਸ ਬਾਬਤ ਪੁਲਿਸ ਨੂੰ ਵੀ ਸੂਚਿਤ ਕਰ ਦਿੱਤਾ ਗਿਆ ਹੈ।
ਮੈਂ ਇੰਦਰਜੀਤ ਖੁਰਾਨਾ, ਗੁਣਾਚੌਰ ਤੋਂ ਜਿਹੜੀ ਹਲਵਾਈ ਦੀ ਦੁਕਾਨ ਕਰਦਾ ਹਾਂ। ਰਾਤੀ ਨਾ ਦੁਕਾਨ ਦੇ ਉੱਤੇ ਸਾਡੇ ਪਿੰਡ ਦਾ ਇੱਕ ਮੁੰਡਾ, ਜਿਹਦਾ ਨਾਮ ਕਿਆ ਉਹ ਟਾਂਡੀ ਕਹਿੰਦੇ ਆ, ਉਹਨੇ ਆ ਕੇ ਨਾ ਦੁਕਾਨ ਦੇ ਉੱਤੇ ਹਮਲਾ ਕਰ ਦਿੱਤਾ ਤੇ ਮੈਨੂੰ ਮਾਰਨ ਦੇ ਇਰਾਦੇ ਨਾਲ ਉਹ ਆਇਆ ਸੀ ਤੇ ਮੇਰੇ ਬੱਚਿਆਂ ਦੇ ਉੱਤੇ ਵੀ ਹਮਲਾ ਕੀਤਾ ਤੇ ਜਿੰਨਾ ਵੀ ਸਾਡੇ ਡਿਸਪਲੇ ਕਾਊਂਟਰ ਲੱਗੇ ਹੋਏ ਸੀ, ਬਾਹਰ ਫਰੰਟ ਗਲਾਸ ਸੀਗਾ, ਸਾਰਾ ਤੋੜ ਗਿਆ। ਆਈਸਕ੍ਰੀਮਾਂ ਫਰਿੱਜਾਂ ਦੇ ਗਲਾਸ ਗਲੂਸ ਤੋੜ ਗਿਆ ਤੇ ਬਟ ਮੈਂ ਇੱਥੇ ਹੈ ਨਹੀਂ ਸੀਗਾ, ਤਦ ਕਰਕੇ ਮੇਰਾ ਬਚਾਅ ਹੋ ਗਿਆ। ਮੇਰੇ ਬੱਚਿਆਂ ਨੂੰ ਕਹਿੰਦਾ ਸੀ, ਅੱਜ ਤੁਹਾਡੇ ਬਾਪ ਨੂੰ ਮੈਂ ਛੱਡ ਕੇ ਮਾਰ ਕੇ ਜਾਣਾ ਹੈ। ਇਰਾਦੇ ਕਤਲ ਨਾਲ ਇੱਥੇ ਉਹ ਪਹੁੰਚਿਆ। ਆਪਾਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਿਆ ਜਾਵੇ।
ਸਰ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ ਜੀ?
ਪ੍ਰਸ਼ਾਸਨ ਤੋਂ ਬਸ ਇਨਸਾਫ ਦੀ ਮੰਗ ਕਰਦੇ ਹਾਂ।